ਮਹਾਦੇਵ ਵਿਸ਼ਵਨਾਥ ਗੰਗੇ। ਓਮ ਪੰਚਾਮ੍ਰਿਤਮ ਮਇਆ ਨੀਤਮ ਪਯੋਦਧਿ ਘ੍ਰਿਤਮ ਮਧੂ ਸ਼ਰਕਰਾ।
ਸਭ ਤੋਂ ਪਹਿਲਾਂ ਆਪ ਸਭ ਨੂੰ ਮਹਾਸ਼ਿਵਰਾਤਰੀ ਦੇ ਪਾਵਨ ਔਰ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਇਸ ਵਕਤ ਬਾਘਾ ਪੁਰਾਣਾ ਦੇ ਸ਼ਿਵ ਮੰਦਿਰ ਦੇ ਵਿੱਚ ਮੌਜੂਦ ਹਾਂ। ਜਿਵੇਂ ਪਿਛਲੇ ਦਿਨੀ ਅ, ਬਾਘਾ ਪੁਰਾਣਾ ਦੇ ਸ਼ਿਵ ਮੰਦਿਰ ਅਤੇ ਵੱਖ-ਵੱਖ ਹੋਰ ਧਾਰਮਿਕ ਸਥਾਨਾਂ ਤੋਂ ਕਾਵੜ ਯਾਤਰਾ ਦੇ ਲਈ ਜਿਹੜੇ ਅ, ਕਾਵੜੀਏ ਗਏ ਸਨ, ਉਹ ਜਿਹੜਾ ਹਰਿਦੁਆਰ ਤੋਂ ਪਵਿੱਤਰ ਗੰਗਾ ਜਲ ਲੈਣ ਦੇ ਲਈ ਗਏ ਸਨ ਤੇ ਅੱਜ ਦੇ ਜਿਹੜੇ ਇਸ ਤਿਉਹਾਰ ਦੇ ਲਈ ਜਿਹੜਾ ਗੰਗਾ ਜਲ ਲੈ ਕੇ ਵਾਪਸ ਆਏ ਹਨ ਤੇ ਉਹਨਾਂ ਦੇ ਅ, ਗੰਗਾ ਜਲ ਦੇ ਨਾਲ ਜਿਹੜਾ ਅ, ਸ਼ਿਵਲਿੰਗ ਨੂੰ ਇਸ਼ਨਾਨ ਕਰਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਸ਼ਰਧਾਲੂਆਂ ਦੇ ਵਿੱਚ ਜਿਹੜਾ ਅ, ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਵੱਖ-ਵੱਖ ਧਾਰਮਿਕ ਸਥਾਨਾਂ ਤੇ ਅੱਜ ਦਾ ਜਿਹੜਾ ਪਾਵਨ ਔਰ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ। ਸਾਰੇ ਕਮੇਟੀ ਮੈਂਬਰ ਖੜੇ ਹਨ, ਜਿਨ੍ਹਾਂ ਵੱਲੋਂ ਇਸ ਜਿਹੜਾ ਸ਼ਿਵ ਮੰਦਿਰ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ, ਜਿਹੜਾ ਅੱਜ ਦੇ ਤਿਉਹਾਰ ਦੇ ਲਈ ਜਿਹੜਾ ਵੱਖ-ਵੱਖ ਜਿਹੜੇ ਤਰੀਕੇ ਨਾਲ ਲੰਗਰ ਲਗਾਏ ਗਏ ਹਨ, ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸੇਵਾ ਕੀਤੀਆਂ ਜਾ ਰਹੀਆਂ ਨੇ। ਤੇ ਗੱਲਬਾਤ ਕਰਾਂਗੇ, ਪੁੱਛਦੇ ਹਾਂ ਅੱਜ ਦੇ ਇਸ ਪਵਿੱਤਰ ਤਿਉਹਾਰ ਦੇ ਲਈ ਅੱਜ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਜੀ ਸ਼ਿਵ ਅ, ਸ਼ਿਵ ਮੰਦਿਰ ਦੇ ਵਿੱਚ ਮਹਾਸ਼ਿਵਰਾਤਰੀ ਜੀ ਦਾ, ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਜੀ ਪਾਵਨ ਪਵਿੱਤਰ ਮਹਾਸ਼ਿਵਰਾਤਰੀ ਉਤਸਵ ਸ਼੍ਰੀ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਰਾਮਲੀਲਾ ਉਤਸਵ ਕਮੇਟੀ ਹਰ ਹਰ ਮਹਾਦੇਵ ਕਾਵੜ ਸੰਘ ਬਾਘਾ ਦੇ ਬਾਘਾ ਪੁਰਾਣਾ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਔਰ ਜਿਸ ਦੇ ਸਬੰਧ ਵਿੱਚ ਅੱਜ ਹਰ ਹਰ ਮਹਾਦੇਵ ਕਾਵੜ ਸੰਘ ਦੇ ਮੈਂਬਰ ਸਾਹਿਬਾਨ ਕਾਵੜ ਲੈ ਕੇ ਸ਼ਿਵ ਮੰਦਰ ਵਿਖੇ ਪਹੁੰਚੇ ਨੇ ਔਰ ਜਲ ਚੜਾਇਆ ਸ਼ਿਵਲਿੰਗ ਦੇ ਉੱਪਰ। ਮੈਂ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਅੱਜ ਦਾ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਬੇਨਤੀ ਕਰਦਾ ਹਾਂ ਕਿ ਸ਼ਿਵ ਮੰਦਰ ਮੋਗਾ ਰੋਡ ਵਿਖੇ ਪਹੁੰਚ ਕੇ ਸ਼ਿਵਲਿੰਗ ਜਲ ਚੜਾ ਕੇ ਆਪਣਾ ਜੀਵਨ ਸਫਲ ਬਣਾਓ ਔਰ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਉਸ ਦੇ ਨਾਲ ਅੱਜ ਵਿਸ਼ੇਸ਼ ਤੌਰ ਤੇ ਲੰਗਰ ਲਗਾਇਆ ਗਿਆ ਹੈ ਪ੍ਰਸ਼ਾਦਾ ਪਾਣੀ ਦਾ ਔਰ ਖੀਰ ਦਾ। ਸੰਗਤਾਂ ਅੱਗੇ ਬੇਨਤੀ ਹੈ ਕਿ ਸ਼ਿਵ ਮੰਦਰ ਵਿਖੇ ਪਹੁੰਚ ਕੇ ਲੰਗਰ ਵੀ ਛਕੋ ਔਰ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪਵਿੱਤਰ ਦਿਹਾੜੇ ਦੇ ਲਈ?
ਸ਼ਿਵਰਾਤਰੀ ਦੇ ਤਿਉਹਾਰ ਦੀਆਂ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।
ਅ, ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਸਾਰੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੇ ਅੱਜ ਦੇ ਤਿਉਹਾਰ ਬਾਰੇ ਜਿਹੜਾ ਇੱਥੋਂ ਦੇ ਪਹੁੰਚੀਆਂ ਸੰਗਤਾਂ ਨੂੰ ਕੀ ਕਹਿਣਾ?
ਸ਼ਿਵਰਾਤਰੀ ਦਾ ਜਿਹੜਾ ਇਹ ਉਤਸਵ ਹੈ, ਸਾਡੇ ਹੀ ਭਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਹਰ ਹਰ ਮਹਾਦੇਵ ਕਾਵੜ ਸੰਘ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹ ਕਾਵੜ ਲੈਣ ਵਾਸਤੇ ਹਰਿਦੁਆਰ ਗਏ ਸੀ, ਉਹ ਪਹੁੰਚੇ, ਉਹਨਾਂ ਦਾ ਪੰਪ ਤੇ ਸਵਾਗਤ ਕੀਤਾ ਗਿਆ ਅਤੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਸ਼ਿਵ ਮੰਦਰ ਵਿਖੇ ਪਹੁੰਚ ਕੇ ਪੂਜਨ ਕਰਕੇ ਜਲ ਜੋ ਲੈ ਕੇ ਆਏ ਸੀ ਕਾਵੜ ਸੰਘ ਦੇ ਮੈਂਬਰ, ਉਹ ਜਲ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਤੇ ਚੜਾਇਆ ਗਿਆ। ਸਾਰੇ ਹੀ ਮੈਂਬਰਾਂ ਦਾ, ਸਾਰੀਆਂ ਸੰਸਥਾਵਾਂ ਦਾ, ਬਾਘਾ ਪੁਰਾਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸ਼ਿਵ ਮੰਦਰ ਨੂੰ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਨੇ। ਆਓ, ਅੱਜ ਦੀ ਇਹ ਸ਼ਿਵਰਾਤਰੀ ਤੇ ਇੱਕ ਇੱਕ ਬੱਚਾ, ਇੱਕ ਇੱਕ ਭੈਣ, ਇੱਕ ਇੱਕ ਭਾਈ ਆ ਕੇ ਸ਼ਿਵ ਮੰਦਰ ਦੇ ਵਿੱਚ ਜਲ ਚੜਾ ਕੇ ਸ਼ੰਕਰ ਭਗਵਾਨ ਤੋਂ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਸ਼ੰਕਰ, ਜੈ ਭੋਲੇਨਾਥ, ਜੈ ਭੋਲੇਨਾਥ।
ਜੈ
ਇਹ।
ਇਹ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਸ਼ਿਵ ਮੰਦਿਰ ਤੋਂ ਦਿਖਾਈਆਂ, ਜਿੱਥੇ ਕਮੇਟੀ ਮੈਂਬਰਾਂ ਵੱਲੋਂ ਸਾਰੀ ਗੱਲਬਾਤ ਵੀ ਅੱਜ ਦੀ ਜਿਹੜੀ ਰੱਖੀ ਗਈ ਅੱਜ ਦੇ ਤਿਉਹਾਰ ਨੂੰ ਲੈ ਕੇ। ਤੇ ਇਸ ਤੋਂ ਅੱਗੇ ਵੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਸ਼ਨੀ ਮੰਦਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਬਜਰੰਗਾ, ਜੈਕਾਰਾ ਵੀਰ ਬਜਰੰਗਾ। ਸ਼ਿਵ ਮੰਦਿਰ ਤੋਂ ਬਾਅਦ ਆਪਾਂ ਸ਼ਨੀ ਮੰਦਿਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅਮਿਤ ਅਗਰਵਾਲ ਜੋ ਵਕੀਲ ਨੇ ਤੇ ਯੂਥ ਅਗਰਵਾਲ ਸਭਾ ਦੇ ਪ੍ਰਧਾਨ ਵੀ ਨੇ, ਉਹਨਾਂ ਵੱਲੋਂ ਜਿਹੜਾ ਲੰਗਰ ਦਾ ਉਦਘਾਟਨ ਕੀਤਾ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਮੇਟੀ ਮੈਂਬਰ ਵੀ ਨਾਲ ਖੜੇ ਹੋਏ ਨੇ, ਉਹਨਾਂ ਦਾ ਜਿਹੜਾ ਮਾਨ ਸਨਮਾਨ ਵੀ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਅਮਿਤ ਅਗਰਵਾਲ ਨੇ। ਅ, ਅਮਿਤ ਜੀ, ਅੱਜ ਤੁਸੀਂ ਅ, ਲੰਗਰ ਦਾ ਉਦਘਾਟਨ ਕੀਤਾ ਵਾ ਤੇ ਅ, ਕਮੇਟੀ ਵੀ ਮੈਂ- ਕਮੇਟੀ ਮੈਂਬਰ ਤੁਹਾਡੇ ਨਾਲ ਸੀਗੇ, ਕੀ ਕਹਿਣਾ ਚਾਹੋਗੇ?
ਅੱਜ ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਇਸ ਪੁਰਬ ਦੀਆਂ। ਇਸ ਪੁਰਬ 'ਚ ਸਾਰੇ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ, ਬਾਬਾ ਜੀ ਦੇ ਜਾ ਕੇ ਦਰਸ਼ਨ ਕਰੋ।
ਅ, ਅਮਿਤ ਜੀ, ਆ ਜਿਹੜੀ ਅੱਜ ਦੀ ਸੇ- ਸੇਵਾ ਸੀ ਲੰਗਰ ਦੀ, ਅ, ਪਹਿਲੀ ਵਾਰੀ ਤੁਹਾਡੇ ਹਿੱਸੇ ਆਈ ਕਿ ਪਹਿਲਾਂ ਵੀ ਕਰਦੇ ਰਹੇ?
ਪਹਿਲਾਂ ਹੀ ਪਰਮਾਤਮਾ ਦੀ ਕਿਰਪਾ ਨਾਲ ਜੋ ਯੋਗਦਾਨ ਮਿਲਦਾ, ਸ਼ਹਿਰ ਵੱਲੋਂ ਸੇਵਾ ਲਗਾਈ ਜਾਂਦੀ ਹੈ, ਅਸੀਂ ਉਹ 'ਚ ਹਿੱਸਾ ਪਾਉਂਦੇ ਹਾਂ ਆਪਣਾ। ਅੱਜ ਹੀ ਸਾਨੂੰ ਮੌਕਾ ਮਿਲਿਆ ਇਸ ਸੇਵਾ ਨਿਭਾਉਣ ਦਾ।
ਅ, ਸ਼ਨੀ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਅੱਜ ਚੱਲ ਰਿਹਾ ਮਹਾਸ਼ਿਵਰਾਤਰੀ ਦਾ, ਅ, ਸੰਗਤਾਂ ਬਹੁਤ ਉਧਰ ਲੰਗਰ ਵਾਲੇ ਪਾਸੇ ਵੀ ਬੈਠੀਆਂ ਨੇ, ਤੇ ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਲੱਗ ਰਹੇ ਨੇ ਤੇ ਕਿਵੇਂ ਦਾ ਜਿਹੜਾ ਸਾਰਾ ਮਾਹੌਲ ਬਣਿਆ?
ਮੰਦਿਰ ਵੱਲੋਂ, ਇਸ ਕਮੇਟੀ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹਨ। ਇਹਦੇ 'ਚ ਹਰ ਤਰ੍ਹਾਂ ਦੇ ਲੰਗਰ ਪਕਵਾਨ ਸਜਾਏ ਗਏ ਨੇ। ਸਾਰੀ ਸੰਗਤ ਲਈ ਖੁੱਲ੍ਹਾ ਲੰਗਰ ਲੱਗਿਆ ਹੋਇਆ ਹੈ।
ਅ, ਇਸ ਅਮਿਤ ਅਗਰਵਾਲ, ਜਿਨ੍ਹਾਂ ਨੇ ਅੱਜ ਦੇ ਲੰਗਰ ਦਾ ਉਦਘਾਟਨ ਕੀਤਾ ਤੇ ਉਹਨਾਂ ਵੱਲੋਂ ਜਿਹੜੀ ਅ, ਗੱਲਬਾਤ ਵੀ ਕੀਤੀ ਗਈ ਹੈ ਤੇ ਕਮੇਟੀ ਮੈਂਬਰ ਵੀ ਉਹਨਾਂ ਦੇ ਨਾਲ ਨੇ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋਗੇ।